ਆਓ ਮਾਰਦਾ ਰਾਜੂ ਪਰਲੇ ਪਾਸੇ। ਆਓ ਕਹਿੰਦੇ ਆਓ ਕਰਤਾ ਜਾਮ ਕਰਤਾ ਖੇਡਣ ਬੰਦਿਆ। ਇਹ ਹੁੰਦੀਆਂ ਨੇ ਗੱਲਾਂ, ਇਹ ਹੁੰਦਾ ਕਾਰਾ ਕੰਮ। ਗੱਲਾਂ ਕਰਾਈਆਂ ਹੋਈਆਂ ਨੇ। ਉਹ ਕਹਿੰਦਾ ਅੱਜ ਮੈਂ ਕਰਾਊ, ਉਹ ਕਹਿੰਦਾ ਗੱਲਾਂ ਮੈਂ ਕਰਾਊਂਗਾ।
ਭਾਈ ਇਹ ਭਾਈ ਲਾਈਨ ਵਾਲੇ ਬੰਦੇ ਕੰਨੀ ਧਿਆਨ ਰੱਖੀਏ, ਲਾਈਨ ਵਾਲੇ ਬੰਦੇ ਕੰਨੀ ਧਿਆਨ ਰੱਖ ਕੇ।
ਇਹ ਆ ਗੱਲ। ਵਾਹ ਭਾਈ ਵਾਹ, ਇਹ ਹੈ ਮੁੰਡਾ ਗੁਰਚਰਨ ਸਿੰਘ ਵਾਲਾ, ਗੁਰਚਰਨ ਸਿੰਘ ਨੂੰ। ਹੁਣ ਆਹ ਦੇਖੋ ਬਾਈ, ਮੱਤ ਫੁੱਲ ਦਾ ਪੂਰਾ। ਉਹ ਕਹਿੰਦੇ ਪਾਰਲਰ ਦੇ ਲਾਗੇ ਚੱਲਿਆ ਤੇ ਇਹ ਬੰਦੇ ਨੇ ਕਿਹਾ ਕਿ
ਮੋੜੋ ਭਾਈ,
ਗਰਾਊਂਡ ਵਿੱਚੋਂ ਐ ਕਰਕੇ ਖਿੱਚਦਾ ਪੈ ਗਿਆ।
ਮੋੜੋ ਜਲਦੀ ਮੋੜੋ।
ਮਲਕ ਏ ਕੇ ਸੰਤਾਲੀ ਅੱਠ ਸੌ ਪਚਵੰਜਾ।
ਸਿਰੇ ਤੇ ਮੋੜੂ।
ਲੈ ਬਈ, ਬਣ ਗਈ ਗੱਲ।
ਮੁੜ ਗਿਆ।
ਆ ਗਿਆ ਹਾਂ ਵੀ ਕੰਮ ਕਰ ਮੁੰਡਿਆ, ਰੇਸ ਹੋ ਜਾਣੀ, ਰੇਸ ਖੋਲ੍ਹਦੇ ਹੋ ਸਕਦਾ ਮੋੜ ਕੇ ਲੈ ਆਵੇ, ਰੇਸ ਤਾਂ ਖੋਲਣੀ ਪੈਣੀ ਆ।
ਭਾਈ ਭਾਈ ਜਲਦੀ ਕਥਾ ਕਰਵਾ ਦਈਏ ਜੀ।
ਬੰਦਾ
ਕਰ
ਚਲ
ਭਾਈ ਕੀ ਬਣਾ ਜਲਦੀ ਆ ਟਰੈਕਟਰ ਲਏਗਾ ਭਾਈ ਯਾਰ।
ਭਾਈ ਗਗਨਦੀਪ ਬਹੁਤ ਤੱਕ ਆਓ ਕਹਿੰਦੇ ਇੱਕ ਪਾਸੇ ਅੱਠ ਪਚਵੰਜਾ ਤੇ ਮੋਰਾ ਅੱਠ ਪਚਵੰਜਾ ਮਾਰੇ ਮੜਕਾ, ਜਿਹਦੇ ਚਰਚੇ ਹੁੰਦੇ ਆ ਮੋਰਾ ਵਾਲੀ ਤੋਰ ਦੇ। ਉਹ ਗੱਭਰੂ ਦਾ ਐਰਾ ਗੈਰਾ ਜਾਣੀ ਬੱਲਿਆ ਆ ਸਾਡੇ ਟੋਚਨਾਂ ਚ ਵੇਖ ਲੈ ਰਿਕਾਰਡ ਬੋਲਦੇ। ਔਰ ਅਗਲੇ ਬੰਨੇ ਬੇਨਤੀ ਆ
ਭਾਈ ਤਾੜੀ ਤੋਂ ਮਾਰ ਦੇ ਕਰੋ ਯਾਰ।
ਜੱਗਾ ਵੀ ਤਾੜੀ ਬਣਦੀ ਆ ਭਾਈ, ਜਦੋਂ ਕਾਰਾ ਮੈਚ ਹੋ ਜਾਂਦਾ ਕਹਿਣ ਦੀ ਟਰੈਕਟਰ ਸਟੰਟਾਂ ਦਾ ਮੁੰਡਾ ਵੱਡਾ ਤਜਰਬੇਕਾਰ ਆ। ਲਓ ਤਾਂ ਦੂਜੇ ਪਾਸੇ ਇਹ ਆ ਧਰਨਾਟ ਗਰੁੱਪ ਵਾਲਾ ਸਤਨਾਮ, ਜਿਹੜਾ ਚਲਾ ਰਿਹਾ ਧਰਨਾਟ ਗਰੁੱਪ ਵਾਲਾ ਸਤਨਾਮ ਆ। ਨੇੜੇ ਹੋ ਜਾ ਭਾਈ, ਨੇੜੇ ਹੋ ਜਾ।
ਜੇ ਗੱਗੀ ਇੱਥੋਂ ਮੋੜ ਦੇ ਤਾਂ ਕਹਾਣੀ ਹੋਰ ਹੋ ਜੂ, ਪਰ ਉਧਰ ਉਹਨੇ ਹੱਥ ਖੜਾ ਕਰਤਾ, ਕਹਾਣੀ ਤਾਂ ਬਣ ਸਕਦੀ ਆ। ਉਹ ਮਾਰਦਾ ਰਾਜੀ ਪਰਲੇ ਪਾਸੇ, ਉਹ ਕਹਿੰਦੇ ਉਰਲੇ ਪਾਸੇ ਉਰਲੇ ਪਾਸੇ ਪਾਣੀਪਤ ਦੇ ਕੋਲੋਂ ਪਹੁੰਚਿਆ। ਅੱਜ ਇਹਦਾ ਪਹਿਲਾ ਹੀ ਮੈਚ ਆ ਜਿਹੜਾ ਉਰਲੇ ਪਾਸੇ ਆਪਾਂ ਟਰੈਕਟਰ ਦੇਖ ਰਹੇ।
बस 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 सतनाम बस भाई बस।
ਹਾਂ, ਪਹਿਲਾ ਮੈਚ ਆ ਮੁੰਡੇ ਦਾ ਅੱਜ, ਪਾਣੀਪਤ ਜ਼ਿਲ੍ਹੇ ਤੋਂ ਪਹੁੰਚਿਆ, ਪਹਿਲੇ ਹੀ ਮੈਚ ਆ। ਕੋਈ ਗੱਲ ਨਹੀਂ, ਹੌਲੀ ਹੌਲੀ ਮੁੰਡਿਆ ਚੱਲ ਪਊ ਕੰਮ ਆਪਣਾ। ਕੀ ਆਇਆ ਉਹ ਮੁੰਡਾ ਜੱਗਾ ਬਰੂਦ ਕਿੱਥੇ ਆ ਵੀਰੇ? ਯਾਰ ਸੁਨੇਹਾ ਤਾਂ ਦੱਸੋ ਤਾਂ ਸਹੀ ਕਿੱਥੇ ਹੋ।
ग्रुप में नंबर काट के एक बार फोन करो इस पर यार, जग्गे को फोन कर लियो, ग्रुप में नंबर काट के लक्की कह रहे भाई खेलना कि नहीं खेलना, बस बात खत्म।
ਲੱਕੀ ਤੇਰੇ ਫੋਨ 'ਚ ਪਿੱਛੇ ਨੌ ਸੌ ਸੱਤਰ ਨੰਬਰ ਹੋਊ, ਉਹ ਜੱਗੇ ਦਾ, ਉਹਨੂੰ ਲਾ।
बुला भाई
ਨੌ ਸੌ ਸੱਤਰ ਨੰਬਰ ਆ ਪਿੱਛੇ, ਇਹਨੂੰ ਫੋਨ ਵੀ ਆਇਆ ਹੋਇਆ।
मामे
ਟਰੈਕਟਰ ਪਹਿਲੀ ਵਾਰ ਸਾਡੇ ਨਾਲ ਖੇਡਦੇ ਹੋਏ ਪਹਿਲੇ ਦਿਨ ਆ ਕੇ ਪਹਿਲੇ ਹੀ ਨੰਬਰ ਪਾਇਆ ਹੋਇਆ, ਕਈ ਟਰੈਕਟਰ ਮਾਰਕਾ ਨੇ ਪਿਆ। ਹਲੇ ਕਿਤੇ ਨਾ ਕਿਤੇ ਵੀ ਰੇਸ ਤਾਂ ਦੇ ਕਰਨਾ ਵੀ ਪਊ, ਰੇਸ ਤਾਂ ਦੇਣੀ ਪਊ। ਮੂੰਹ ਤਾਂ ਚੱਕਿਆ ਪੈਰ ਰਾਏ ਨੇ, ਪਰ ਥੋੜੀ ਜਿਹੀ ਰੇਸ ਤਾਂ ਦਿੰਦਾ ਵੀ ਹਾਂ ਉਹ ਤੁਰ ਪਏ ਅੱਗੇ ਵੱਲ ਨੂੰ।
बस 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 बस।
ਸਾਹਲ ਏ ਕੇ ਸੰਤਾਲੀ ਸੋਨਾਲੀਕਾ ਉਹ ਗਰਾਊਂਡ 'ਚ ਆਏ ਭਾਈ। ਜੱਗਾ ਬਰੂਦ ਨਹੀਂ ਵੀਰੇ।
और लिया भाई पाँच सौ रुपए का मुझे बोलते हैं। बस भाई काके बस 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 बस।
जय लट्टा बढ़ रही भाई। दमन क्या रोल गया।
हाँ भाई आया स्वाद ਚੱਕ ਲਿਆ ਵੱਡੇ ਕਾਕੇ, ਮੋੜ ਲਿਆ ਪੰਜ ਸੌ ਰੁਪਏ ਦਾ ਰੌਲਾ, ਲੈ ਮੋੜ ਦਿਆ ਪੰਜ ਸੌ ਰੁਪਏ।
ਟੋਸ ਕਰ ਭਾਈ ਲੱਕੀ, ਟੋਸ ਕਰ ਕੇ ਟੋਸ ਕਰ ਲੈ ਭਾਈ। ਆ ਜਾ ਭਾਈ, ਆ ਜਾ, ਆ ਜਾ। ਚੱਲ ਭਾਈ, ਚਲੋ ਚਲੋ।
ਤਾੜੀ ਮਾਰ ਕੇ ਦੇ ਵਧੀਆ ਲੱਗਾ ਸਾਨੂੰ। ਮੈਚ ਪਿਆਰਾ ਸੀ। ਲਾਵਾ ਵੀ ਸੀਮਾ ਜੱਟ ਨੇ।